ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਸਾਧੂ ਸੰਗ ਤਰਿਆ ਸੰਸਾਰ, ਹਰਿ ਕਾ ਨਾਮ ਮਨੈ ਆਧਾਰ। ਚਰਨ ਕਮਲ ਗੁਰਦੇਵ ਪਿਆਰੇ, ਪੂਜੈ ਸੰਤ ਹਰਿ ਪ੍ਰੀਤ ਪਿਆਰੇ। ਰਹਾਉ। ਜਾ ਕੈ ਮਸਤਕ ਲਿਖਿਆ ਭਾਗ, ਕਹ ਨਾਨਕ ਤਾ ਕਾ ਥਿਰ ਸੁਹਾਗ। ਜਾ ਕੈ ਮਸਤਕ ਲਿਖਿਆ ਭਾਗ, ਕਹ ਨਾਨਕ ਤਾ ਕਾ ਥਿਰ ਸੁਹਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਕੋਟ ਬ੍ਰਹਮੰਡ ਕੋ ਸੁਆਮੀ ਠਾਕੁਰ, ਸਰਬ ਜੀਆਂ ਕਾ ਦਾਤਾਰੇ। ਪ੍ਰਿਤਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ, ਜੋ ਕਿ ਇਸ ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ ਹੈ, ਜਿਹਨੂੰ ਸਤਿਗੁਰੂ ਦੀ ਪਾਵਨ ਬਾਣੀ ਕਹਿੰਦੇ ਹੈ, ਸਾਧੂ ਸੰਗ ਤਰਿਆ ਸੰਸਾਰ।
ਸਤਿਗੁਰਾਂ ਨੇ ਬਾਣੀ ਚ ਕਿਹਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ, ਸਾਧ ਸੰਗਤ ਕੈ ਅੰਚਲ ਲਾਵਹ, ਬਿਖਮ ਨਦੀ ਜਾਏ ਤਰਣੀ। ਕਹਿੰਦੇ ਨਦੀ ਬਹੁਤ ਗਹਿਰੀ ਹੈ, ਇਹਦਾ ਕੋਈ ਅੰਤ ਨਹੀਂ। ਇਸ ਨਦੀ 'ਚ ਅਨੇਕਾਂ ਛੱਲਾਂ ਉੱਠਦੀਆਂ ਨੇ, ਅਨੇਕਾਂ ਲਹਿਰਾਂ ਸਮੇਂ-ਸਮੇਂ ਸਿਰ ਆਉਂਦੀਆਂ ਨੇ, ਚੜ੍ਹ ਕੇ ਸਭ ਕੁਝ ਤਹਿਸ ਨਹਿਸ ਕਰਕੇ ਲੈ ਜਾਂਦੀਆਂ ਨੇ। ਉਹ ਕੈਸੀ ਨਦੀ ਹੈ? ਕਹਿੰਦੇ ਮਾਇਆ ਦੀ ਨਦੀ। ਮਾਇਆ ਰੂਪੀ ਇਹ ਨਦੀ ਬੜੀ ਡੂੰਘੀ ਤੇ ਗਹਿਰੀ ਹੈ, ਇਹਦਾ ਕੋਈ ਅਥਾਹ ਸਮੁੰਦਰ ਸਾਗਰ, ਇਹਦਾ ਕੋਈ ਅੰਤ ਨਹੀਂ ਹੈ। ਕਿਉਂ? ਮਾਇਆ ਅਨੇਕਾਂ ਰੂਪਾਂ ਵਿੱਚ ਤ੍ਰਿਸ਼ਨਾ ਰੂਪੀ ਛਲਾਂ ਵਿੱਚ ਆਂਦੀ ਹੈ, ਲੋਭ ਰੂਪੀ ਛਲਾਂ ਵਿੱਚ ਆਂਦੀ ਹੈ, ਸੁੱਖ ਚੈਨ ਸਭ ਕੁਝ ਰੋੜ ਕੇ ਲੈ ਜਾਂਦੀ ਹੈ। ਕੁਝ ਵੀ ਇਹਦੇ ਰਸਤੇ ਵਿੱਚ ਆਂਦਾ ਹੈ, ਤਗੜੇ ਭਲੇ ਨੂੰ ਇਹ ਨਦੀ ਢਾਹ ਲੈਂਦੀ ਹੈ। ਕਹਿਣ ਦਾ ਭਾਵ, ਮਾਇਆ ਐਸੀ ਮੋਹਣੀ ਭਾਈ, ਜੇਤੇ ਜੀਅ ਤੇਤੇ ਰਹਿ ਢਾਈ। ਕਹਿੰਦੇ ਜਿੰਨੇ ਵੀ ਜੀ ਨੇ ਸਭ ਨੂੰ ਇਹ ਢਹਿ ਢੇਰੀ, ਭਾਵ ਸਭ ਨੂੰ ਮੋਹਿਤ ਕਰ ਲੈਂਦੀ ਹੈ। ਬੜੀ ਮਨਮੋਹਣੀ ਹੈ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ। ਕਹਿੰਦੇ ਜਿਵੇਂ ਨਾਗਣ ਆਪਣੇ ਬੱਚੇ ਨੂੰ ਨਹੀਂ ਬਖਸ਼ਦੀ, ਇਹ ਮਾਇਆ ਵੀ ਜਿਹੜਾ ਇਹਦੇ ਨਾਲ ਪ੍ਰੇਮ ਕਰਦਾ ਹੈ ਨਾ ਮਾਇਆ ਨਾਲ, ਉਹਨੂੰ ਬਖਸ਼ਦੀ ਨਹੀਂ ਹੈ। ਉਹਦਾ ਸੁੱਖ, ਚੈਨ, ਆਰਾਮ, ਐਸ਼ੋ ਵਰਤ ਸਭ ਖੋਹ ਲੈਂਦੀ ਹੈ, ਤਹਿਸ ਨਹਿਸ ਕਰ ਦਿੰਦੀ ਹੈ। ਜੋ ਇਸ ਕੀ ਸੇਵਾ ਕਰੈ ਤਿਸ ਹੀ ਕੋ ਫਿਰ ਖਾਏ। ਜਿਹਨੂੰ ਭਗਤ ਸਾਹਿਬਾਨਾਂ ਨੇ ਕਿਹਾ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਕਹਿੰਦੇ ਦੇਖੋ, ਪੁਤਲਾ ਮਿੱਟੀ ਦਾ ਬਣਾਇਆ ਪ੍ਰਮਾਤਮਾ ਨੇ, ਪੰਜ ਭੂਤਕ ਸਰੀਰ ਸਾਜ ਕੇ ਨਾਮ ਮਾਨਸ ਰੱਖ ਦਿੱਤਾ, ਬੰਦਾ ਆਦਮੀ ਰੱਖਿਆ, ਪਰ ਇਹ ਗੋਲਾ ਮਾਇਆ ਦਾ ਬਣਿਆ। ਹਾਲਾਂਕਿ ਮਾਇਆ ਨੇ ਇਹਨੂੰ ਪੈਦਾਇਸ਼ੀ ਨਹੀਂ ਦਿੱਤੀ, ਪੈਦਾਇਸ਼ੀ ਨਿਰੰਕਾਰ ਦੀ ਬਖਸ਼ਿਸ਼ ਕੀਤੀ ਹੈ। ਸਵਾਸ ਨਿਰੰਕਾਰ ਦੇ, ਭਾਂਡਾ ਨਿਰੰਕਾਰ ਦਾ ਦਿੱਤਾ ਹੋਇਆ ਹੈ, ਪਰ ਇਹ ਗੋਲਾ ਮਾਇਆ ਦਾ ਬਣਿਆ, ਜਿਹੜੀ ਮਾਇਆ ਦਾਸੀ ਸੀ ਇਹਦੀ, ਜਿਹਨੂੰ ਭਗਤ ਕਬੀਰ ਸਾਹਿਬ ਗੌੜੀ ਰਾਗ 'ਚ ਕਹਿੰਦੇ ਨੇ, ਲੇਲੇ ਕੋ ਚੁੰਘੈ ਨਿਤ ਭੇੜ।
ਹਾਲਾਂਕਿ ਭੇਡ ਨੂੰ ਲੇਲਾ ਚੁੰਘਦਾ, ਲੇਲੇ ਨੂੰ ਨਹੀਂ ਕਦੇ। ਪਰ ਸਤਿਗੁਰੂ ਬਾਬਾ ਕਬੀਰ ਸਾਹਿਬ ਨੂੰ ਮਜਬੂਰ ਹੋ ਕੇ ਕਹਿਣਾ ਪਿਆ, ਕਹਿੰਦੇ ਭਾਈ ਕਲਯੁਗ ਦਾ ਐਸਾ ਰਾਜ ਹੈ, ਇੱਥੇ ਲੇਲੇ ਨੂੰ ਭੇਡ ਚੁੰਗੇਗੀ, ਇੱਥੇ ਉਲਟੀ ਵਾੜ ਖੇਤ ਨੂੰ ਖਾਏਗੀ, ਐਸਾ ਰਾਜ ਚੱਲੇਗਾ ਕਲਯੁਗ ਦਾ। ਪਹਿਲੇ ਪੂਤ ਪਿਛੇਰੀ ਮਾਈ, ਗੁਰ ਲਾਗੈ ਚੇਲੇ ਕੀ ਪਾਈ। ਕਹਿੰਦੇ ਐਸਾ ਕਲਯੁਗ ਦਾ ਦੌਰ ਚੱਲੇਗਾ, ਪਹਿਲਾ ਪੂਤ ਬਾਅਦ ਵਿੱਚ ਮਾਂ ਬਣੇਗੀ। ਐਸਾ ਦੌਰ ਚੱਲੇਗਾ, ਕਹਿੰਦੇ ਗੁਰੂ ਚੇਲੇ ਦੀ ਪੈਰੀਂ ਲੱਗੇਗਾ। ਕਲਯੁਗ ਦਾ ਐਸਾ ਭਿਆਨਕ ਸਮਾਂ ਆਏਗਾ। ਹਜੇ ਤਾਂ ਉਮਰ ਕੀ ਬੀਤੀ ਹੈ? 5000 ਸਾਲ, 4,32,000 ਸਾਲ ਜੋ ਅਨੁਮਾਨਿਤ ਉਮਰ ਕਲਯੁਗ ਦੀ ਮੰਨੀ ਗਈ ਹੈ ਸ਼ਾਸਤਰਾਂ ਵੇਦਾਂ ਵਿੱਚ, 4,32,000 ਸਾਲ ਟੋਟਲ ਉਮਰ ਹੈ ਕਲਯੁਗ ਦੀ। ਐਸਾ ਸਮਾਂ ਆਏਗਾ ਭਿਆਨਕ, ਪਰ ਆਏਗਾ ਕਿਹਦੀ ਬਦੌਲਤ? ਮਾਇਆ ਦੀ ਬਦੌਲਤ। ਲੇਲੇ ਨੂੰ ਭੇਡ ਕਿਵੇਂ ਚੁੰਗੇਗੀ? ਕਹਿੰਦੇ ਜਿਹੜਾ ਮਾਇਆ ਮਨ ਹੈ ਨਾ, ਇਹ ਮਨ ਸੀ ਭੇਡ ਰੂਪ, ਮਾਇਆ ਦੀ ਲੇਲੀ ਸੀ, ਭਾਵ ਇਹਦੇ ਹੁਕਮ ਵਿੱਚ ਚੱਲਣ ਵਾਲੀ ਸੀ। ਪਰ ਕਹਿੰਦੇ ਦੇਖੋ ਮੂਰਖਤਾ ਹੀ ਕੈਸੀ ਹੈ ਮਨੁੱਖ ਦੀ, ਇਹ ਭੇਡ ਦੇ ਲੇਲੇ ਪਿੱਛੇ ਪਿਆ ਹੋਇਆ ਹੈ, ਭਾਵ ਮਾਇਆ ਪਿੱਛੇ ਪਿਆ, ਜਿਹੜੀ ਇਹਦੀ ਦਾਸੀ ਹੈ, ਜਿਹਨੇ ਸਾਰੇ ਸੰਸਾਰ ਨੂੰ ਮੋਹਿਤ ਕਰ ਰੱਖਿਆ। ਕੋਈ ਕਹਿ ਦੇ ਸਿਆਣਾ ਮੈਂ ਇਸ ਤੋਂ ਬਚਿਆ, ਕੋਈ ਗਿਆਨਵਾਨ ਕਹਿ ਦੇ ਬਚਿਆ, ਨਹੀਂ ਭਾਈ ਕੋਈ ਨਹੀਂ ਬਚਦਾ। ਤੇ ਸਤਿਗੁਰੂ ਕਹਿੰਦੇ ਨੇ ਦੇਖੋ ਕੈਸਾ ਸਮਾਂ ਕਲਯੁਗ ਦਾ ਭਿਆਨਕ। ਹਜੇ ਤਾਂ ਕੁਝ ਵੀ ਸਮਾਂ ਨਹੀਂ ਹੈ। ਸਿਆਣੇ ਵਿਦਵਾਨ ਪਤਵੰਤੇ ਸੱਜਣ ਕਹਿੰਦੇ ਹਜੇ ਮਾਇਆ ਤੇ ਕਲਯੁਗ ਇਹ ਹਜੇ ਬਚਪਨੇ ਤੋਂ ਉੱਠਿਆ ਹੀ ਹੈ। ਅੱਗੇ ਤਾਂ ਬੱਚੇ ਵਾਂਗੂ ਰੁੜਦਾ ਸੀ, ਹੁਣ ਬੱਚੇ ਦੀ ਨਿਆਈ ਤੁਰਨ ਲੱਗਿਆ ਤੇ ਤੁਰਦਿਆਂ ਚੰਦ ਐਸੇ ਚੜ੍ਹਦੇ ਨੇ, ਤੇ ਜਦੋਂ ਭਾਰੀ ਜਵਾਨੀ ਚ ਆਏਗਾ ਤਾਂ ਕਿਆ ਹਾਲ ਹੋਏਗਾ ਸੰਸਾਰ ਦਾ। ਤੇ ਸਤਿਗੁਰਾਂ ਨੇ ਤਾਂ ਇਹੀ ਕਹਿਣਾ, ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿੰਨਾਂ ਦਾ ਸਿਦਕਦਾਰ। ਜਿੰਨ ਪੈਦਾ ਹੋਣਗੇ, ਕੋਈ ਰਾਮ ਨਾਮ ਦੀ ਗਤ ਨਹੀਂ ਜਾਣੇਗਾ, ਕੋਈ ਸੇਵਾ ਸਿਮਰਨ ਨਹੀਂ ਕਰੇਗਾ, ਬੰਦਗੀ ਨਹੀਂ ਕਰੇਗਾ, ਤੇ ਕਲਾ ਕਲੇਸ਼ ਇੰਨੇ ਵੱਧ ਜਾਣਗੇ ਜਿਹਦਾ ਕੋਈ ਨਿਪਟਾਰਾ ਨਹੀਂ ਲੱਭੇਗਾ। ਅੱਜ ਵੀ ਦੇਖ ਸਕਦੇ ਹਾਂ ਕਲਾ ਕਲੇਸ਼ ਕਿੰਨੇ ਵਧੇ ਨੇ 15-20 ਸਾਲਾਂ 'ਚ। ਜਿਹੜੇ ਬਜ਼ੁਰਗ ਬੈਠੇ ਨੇ, ਸਿਆਣੇ ਪਤਵੰਤੇ ਸੱਜਣ ਨੇ, ਉਹ ਲਾ ਸਕਦੇ ਨੇ ਹਿਸਾਬ ਵੀ 25 ਸਾਲ ਪਹਿਲਾਂ ਮਾਹੌਲ ਕੀ ਸੀ ਸੰਸਾਰ ਦਾ ਤੇ ਅੱਜ ਕੀ ਹੈ। ਕਿਉਂਕਿ ਦਾਸ ਨੇ ਤਾਂ ਬਾਣੀ ਚੋਂ ਪ੍ਰਮਾਣ ਦਿੱਤੇ ਨੇ ਨਾ।
ਬਜ਼ੁਰਗਾਂ ਦਾ ਤਾਂ ਆਪ ਦਾ ਐਕਸਪੀਰੀਅੰਸ ਹੁੰਦਾ ਜ਼ਿੰਦਗੀ ਦਾ, ਪਰ ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਨੇ ਸਾਰੇ ਐਕਸਪੀਰੀਅੰਸ ਖੋਲ੍ਹੇ ਨੇ। ਕਹਿੰਦੇ ਐਸਾ ਭਿਆਨਕ ਸਮਾਂ ਕਲਯੁਗ ਦਾ ਦੌਰ ਆਏਗਾ। ਤੇ ਅੱਜ ਉਸੇ ਮਾਇਆ ਤੋਂ ਬਚਣ ਦਾ ਰਸਤਾ ਦੱਸਦੇ ਨੇ ਵੀ ਬਚੇਗਾ ਕਿਵੇਂ, ਕਲਾ ਕਲੇਸ਼ ਤੋਂ ਛੁਟਕਾਰਾ ਕਿਵੇਂ ਪਾਏਗਾ ਤੇ ਇਸ ਮਨੁੱਖੇ ਜਾਮੇ ਨੂੰ ਕਲਯੁਗ 'ਚ ਕਿਵੇਂ ਚੁਟਕੀਆਂ 'ਚ ਸਫਲਾ ਕਰ ਲਏਗਾ। ਹੁਣ ਕਵਾਂਗੇ ਜੀ ਚੁਟਕੀਆਂ 'ਚ, ਭਾਈ ਸਤਯੁਗ 'ਚ ਕਈ ਕਈ ਹਜ਼ਾਰਾਂ ਸਾਲ ਤਪੱਸਿਆ ਕਰਨੀ ਪੈਂਦੀ ਸੀ ਤਾਂ ਭਗਤੀ ਦਾ ਫਲ ਮਿਲ ਜਾਂਦਾ ਸੀ। ਤ੍ਰੇਤੇ ਦੇ ਵਿੱਚ ਉਹ ਸੈਂਕੜੇ ਸਾਲਾਂ ਤੇ ਆ ਗਈ, ਤੇ ਜਦੋਂ ਦੁਆਪਰ 'ਚ ਉਹ ਕੁਝ ਕੁ ਸਾਲਾਂ ਤੇ, ਤੇ ਕਲਯੁਗ 'ਚ ਤਾਂ ਸਤਿਗੁਰੂ ਕਹਿੰਦੇ ਨੇ ਇੱਕ ਛਿਨ ਇੱਕ ਚਿੱਤ ਜਿਹ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਕਾਲ ਦੀ, ਸਮੇਂ ਦੀ, ਜਮਾਂ ਦੀ ਮਾਰ ਦੇ ਵਿੱਚ ਨਹੀਂ ਆਏਗਾ, ਪਰ ਸ਼ਰਤ ਕੀ ਹੈ? ਇੱਕ ਮਨ ਇੱਕ ਚਿੱਤ ਜੇ ਤੁਧ ਧਿਆਏਗਾ। ਇੰਨੀ ਕੁ ਸ਼ਰਤ ਹੈ, ਕੋਈ ਔਖੀ ਨਹੀਂ। ਪਰ ਜਿਹੜੇ ਮੇਰੇ ਵਰਗਿਆਂ ਨੇ ਕਮਾਣੀ ਲਈ ਨੇ, ਉਹਦੇ ਲਈ ਪਹਾੜ ਵੀ ਬਹੁਤ ਤਕੜੀ ਹੈ। ਕਹਿੰਦੇ ਇੱਕ ਮਨ ਇੱਕ ਚਿੱਤ ਕਰਕੇ ਕਿਧਰੇ ਨਾਮ ਜਪ ਲੈ, ਦਸੌਂਧ ਹੀ ਕੱਢ ਲੈ, 24 ਮਿੰਟ ਕੱਢ ਲੈ, ਕੱਢਣੇ 2.5 ਘੰਟੇ ਚਾਹੀਦੇ, ਘੱਟੋ ਘੱਟ 24 ਮਿੰਟ ਕੱਢ ਲੈ, ਸੁਖੀ ਹੋ ਜਾਏਗਾ, ਸੁਖੀ। ਤੇ ਨਿਰੰਕਾਰ ਦਾ ਦੀਦਾਰਾ ਵੀ ਮਿਲ ਜਾਏਗਾ। ਕਿਉਂਕਿ ਪਹਿਲਾਂ ਘਰ ਵਿੱਚ ਪ੍ਰਾਹੁਣੇ ਨੇ ਆਣਾ ਹੋਵੇ ਤੇ ਘਰ ਵਿੱਚ ਸਫਾਈ ਕਰਾਂਗੇ ਤੇ ਪ੍ਰਾਹੁਣਾ ਕੋਈ 2 ਦਿਨ ਟਿਕ ਜਾਂਦਾ। ਤੇ ਸਤਿਗੁਰੂ ਕਹਿੰਦੇ ਨੇ ਸੇਜ ਏਕੋ ਪ੍ਰਭ ਠਾਕੁਰ, ਕਹਿੰਦੇ ਸੇਜ ਮਨ ਰੂਪੀ ਹੈ, ਪਰ ਇਹਦੇ ਚੋਂ ਪਹਿਲਾਂ ਗੰਦਗੀ ਤਾਂ ਕੱਢਣਾ ਬਾਹਰ। ਤੇ ਕਲਯੁਗ ਵਿੱਚ ਮਨ ਹੀ ਜਿੱਤਣ ਦੀ ਲੋੜ ਹੈ, ਤਨ ਜਿੱਤਣ ਦੀ ਲੋੜ ਨਹੀਂ। ਮਨ ਜਿਹਨੇ ਜਿੱਤ ਲਿਆ ਸਭ ਕੁਝ, ਕਿਉਂਕਿ ਜੜ ਲੜਾਈ ਦੀ, ਕਲੇਸ਼ ਦੀ, ਈਰਖਾ, ਦਵੈਸ਼, ਨਿੰਦਿਆ, ਚੁਗਲੀ ਦੀ, ਜਨਮਾਂ ਜਨਮਾਂਤਰਾਂ ਦੀ ਮੈਲ, ਇਹਦੀ ਜੜ ਹੀ ਮਨੁੱਖ ਦਾ ਮਨ ਹੈ। ਜਦੋਂ ਜੜ ਹੀ ਸਾਫ਼ ਹੋ ਗਈ, ਫਿਰ ਕਹਿੰਦੇ ਪ੍ਰਮਾਤਮਾ ਦਾ ਦੀਦਾਰ ਐਸਾ ਹੋਵੇਗਾ, ਨਾਮ ਰਸ ਹਰ ਵੇਲੇ ਚੱਲਣ ਲੱਗ ਜਾਏਗਾ। ਕਹੋ ਕਬੀਰ ਗੂੰਗਾ ਗੁੜ ਖਾਇਆ, ਪੁੱਛੇ ਤੋ ਕਿਆ ਕਹੀਐ, ਐਸਾ ਰਸ ਮਿਲ ਜਾਏਗਾ। ਪਰ ਉਹ ਮਿਲੇਗਾ ਕਿਵੇਂ? ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਸਾਨੂੰ ਫੇਰ ਦੇ ਕੇ ਸਮਝਾ ਰਹੇ ਨੇ। ਭਾਈ ਆਓ ਰੋ ਵਿਚਾਰ, ਵਿਚਾਰ ਨਾਲ ਜੁੜਨਾ ਕਰੀਏ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ 94 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 394 ਅੰਗ ਤੇ ਸੁਸ਼ੋਭਿਤ ਹੈ। ਬਖਸ਼ਿਸ਼ ਕਰਦੇ ਨੇ। ਚਰਨ ਕਮਲ ਗੁਰਦੇਵ ਪਿਆਰੇ, ਮੇਰੇ ਸਤਿਗੁਰੂ ਤੇਰੇ ਚਰਨਾਂ ਕਮਲਾਂ ਨਾਲ ਪ੍ਰੀਤ ਹੈ। ਹੁਣ ਮੇਰੀ ਪ੍ਰੀਤ ਵੀ ਜਦ ਤੱਕ ਮੈਨੂੰ ਦਾਤ ਮਿਲਦੀ ਹੈ ਤਦ ਤੱਕ ਹੈ। ਮੇਰੀ ਪ੍ਰੀਤ ਜਦ ਤੱਕ ਮੇਰੀ ਇੱਛਾ ਪੂਰੀ ਨਹੀਂ ਹੁੰਦੀ ਤੇ ਮੈਂ 40 ਦਿਨ ਗੁਰੂ ਘਰ ਨਾਗਾ ਨਹੀਂ ਕਦੇ ਪਾਉਂਦਾ। ਜਦ ਤੱਕ ਮੇਰੀ ਮਨੋਕਾਮਨਾ ਪੂਰਨ ਨਹੀਂ ਹੁੰਦੀ ਤਦ ਤੱਕ ਮੈਂ ਜਿਹਨੇ ਜਿਵੇਂ ਦੱਸਿਆ 40 ਦਿਨ ਜਾਂ 1.5 ਮਹੀਨਾ 2 ਮਹੀਨੇ ਨਾਗਾ ਨਹੀਂ ਪਾਉਂਦਾ। ਕਿਉਂ ਭਾਈ? ਅੱਗੇ ਪਿੱਛੇ ਵੀ ਤਾਂ ਉਹੀ ਨਿਰੰਕਾਰ ਹੈ ਜਿਹੜਾ ਤੈਨੂੰ ਸਵਾਸ ਦੇ ਰਿਹਾ, ਫਿਰ ਉਹਦਾ ਸ਼ੁਕਰਾਨਾ ਕਿਉਂ ਨਹੀਂ? ਕੀ ਗੱਲ, ਦਾਤਾਂ ਕਰਕੇ ਹੀ ਸ਼ੁਕਰਾਨਾ ਹੈ? ਦਾਤਾਂ ਕਰਕੇ ਹੀ ਸੇਵਾ ਕਰਨੀ ਹੈ, ਜਾਂ ਦਾਤਾਂ ਕਰਕੇ ਹੀ ਸਿਰਫ ਅਸੀਂ ਨਿਰੰਕਾਰ ਨੂੰ ਪੂਜਣਾ? ਉਹ ਪੂਜਣਾ ਨਹੀਂ, ਉਹ ਇੰਜ ਕਹਿ ਲਈਏ ਇੱਕ ਸੌਦਾ ਕਰਦੇ ਹਾਂ ਗੁਰੂ ਨਾਲ ਵੀ ਇਹ ਦਾਤ ਦੇਂਗਾ ਤੇ ਸੇਵਾ ਕਰਾਂਗਾ। ਮਾਫ ਕਰਨਾ, ਜਦੋਂ ਗੁਰੂ ਸੌਦਾ ਕਰਦਾ ਤੇਰੀਆਂ ਸਾਰੀਆਂ ਖੁਸ਼ੀਆਂ ਖੋਹ ਕੇ ਤੈਨੂੰ ਦੁੱਖ ਦੇ ਦਿੰਦਾ। ਇਸ ਲਈ ਸਤਿਗੁਰੂ ਕਹਿੰਦੇ ਨੇ ਚਰਨ ਕਮਲ ਗੁਰਦੇਵ ਪਿਆਰੇ। ਮੈਨੂੰ ਗੁਰੂ ਦੇ ਚਰਨ, ਗੁਰੂ ਦੇ ਬਚਨ, ਗੁਰੂ ਦੀ ਸੰਗਤ ਪਿਆਰੀ ਲੱਗਦੀ ਹੈ, ਗੁਰੂ ਦੀ ਭਾਵਨਾ ਪਿਆਰੀ ਲੱਗਦੀ ਹੈ, ਗੁਰੂ ਦੇ ਬਚਨ ਮਿੱਠੇ ਲੱਗਦੇ ਨੇ। ਕਿਉਂਕਿ ਸਤਿਗੁਰੂ ਦੀ ਬਾਣੀ ਨੇ ਕਿਹਾ, ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਕਹਿੰਦੇ ਬੰਦਗੀ ਕਰ, ਮਰਜ਼ੀ ਸਾਹਿਬ ਦੀ ਹੈ ਵੀ ਤੇਰੇ ਨਾਲ ਪਿਆਰ ਕਰੇ ਜਾਂ ਨਫ਼ਰਤ, ਕਿਉਂਕਿ ਤੇਰੇ ਕਰਮਾਂ ਦੇ ਨਿਬੇੜੇ ਨੇ ਨਾ। ਘੁਮਿਆਰ ਦੀ ਮਰਜ਼ੀ ਹੈ ਵੀ ਭਾਂਡੇ ਦਾ ਵਿੰਗ ਚੱਬ ਚਿੱਬ ਕੱਢਣਾ ਤਾਂ ਚਾਹੇ ਇੱਕ ਵਾਰੀ ਸੱਟ ਮਾਰੇ ਤੇ ਚਾਹੇ 50 ਵਾਰੀ ਮਾਰੇ, ਕਿਉਂਕਿ ਵਿੰਗ ਕੱਢ ਕੇ ਜਦੋਂ ਅੱਗ ਦੇ ਸੇਕ ਤੇ ਤਪਾਉਂਦਾ ਤੇ ਉਹਦਾ ਮੁੱਲ ਪੈ ਜਾਂਦਾ। ਇਹ ਹੁਣ ਗੁਰੂ ਦੀ ਮਰਜ਼ੀ ਹੈ ਵੀ ਤੈਨੂੰ ਇੱਕ ਠੋਕਰ ਮਾਰੇ ਕਿ 100 ਠੋਕਰਾਂ ਮਾਰੇ, ਪਰ ਠੋਕਰਾਂ ਤੋਂ ਬਾਅਦ ਜਦੋਂ ਗੁਰੂ ਦੀ ਕਸਵੱਟੀ ਤੇ ਪਰਖਿਆ ਗਿਆ, ਕਹਿੰਦੇ ਇੱਕ ਨਹੀਂ, ਦੋ ਨਹੀਂ, 4 ਯੁੱਗਾਂ ਤੱਕ ਤੇਰੀ ਵਡਿਆਈ ਹੋ ਜਾਏਗੀ, 4 ਯੁੱਗਾਂ ਤੱਕ। ਪਰ ਸ਼ਰਤ ਕੀ ਹੈ? ਬੰਦੇ ਬੰਦਗੀ ਇਖਤਿਆਰ। ਬੰਦੇ ਤੂੰ ਕਰ ਬੰਦਗੀ ਜਿੱਚਰ ਘਟ ਮੈਂ ਸਾਹ ਹੋ। ਕਹਿੰਦੇ ਜਦ ਤੱਕ ਸਾਹ ਹੈ ਬੰਦਗੀ ਕਰ। ਇਹਨੂੰ ਸਤਿਗੁਰਾਂ ਨੇ ਬਾਰ-ਬਾਰ ਬਾਣੀ 'ਚ ਅਨੇਕਾਂ ਪ੍ਰਮਾਣਾਂ 'ਚ ਕਿਹਾ ਹੈ, ਹਮ ਆਦਮੀ ਹਾਂ ਇੱਕਦਮੀ ਮੋਹਲ ਮੌਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪ੍ਰਾਣਾ। ਜਿਹਨੇ ਜੇਈ ਦਿੱਤੀ ਹੈ, ਜੰਦ ਦਿੱਤੀ ਹੈ, ਪੰਜ ਭੂਤਕ ਮੜੀ ਦਿੱਤੀ ਹੈ, ਉਹਦਾ ਸ਼ੁਕਰਾਨਾ ਕਰ ਜਦ ਤੱਕ ਸਾਹ ਨੇ। ਪਰ ਮੇਰੇ ਵਰਗਾ ਤਾਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦਾ, ਉਵੇਂ ਸ਼ੁਕਰਾਨਾ ਕਿਉਂ ਕਰਨਾ? ਮੇਰੇ ਵਰਗਾ ਕਹਿੰਦਾ ਜੇ ਕੁਝ ਦੇਂਗਾ ਤਾਂ ਮੈਂ ਸ਼ੁਕਰਾਨਾ ਕਰਾਂਗਾ। ਕਿਉਂ ਭਾਈ? ਉਹਨੇ ਜਿਹੜੇ ਤੈਨੂੰ ਸਵਾਸ ਦਿੱਤੇ ਉਹਦਾ ਕਦੇ ਮੁੱਲ ਲਿਆ?
ਤੂੰ ਕਹਿੰਦਾ ਮੈਂ ਉਹ ਮੈਨੂੰ ਦੇਗਾ, ਜੇ ਤੈਨੂੰ ਧੀਆਂ ਪੁੱਤਰ ਦਿੱਤੇ ਨੇ ਉਹਨੇ ਕੋਈ ਮੁੱਲ ਲਿਆ? ਨਹੀਂ ਲਿਆ ਨਾ। ਤੇ ਇੱਕ ਸੇਵਾ ਕਰਨ ਨਾਲ ਕੀ ਘਟੇਗਾ, ਬੰਦਗੀ ਕਰਨ ਨਾਲ ਕੀ ਘਟ ਜਾਏਗਾ? ਜੇ ਮੰਨ ਲਿਆ ਉਹ ਨਜ਼ਰ ਉਪੱਠੀ ਕਰਦੇ ਤੇ ਐਸੇ ਐਸੇ ਵਾਕਿਆ ਵਾਪਰਦੇ ਸੰਸਾਰ ਵਿੱਚ ਦੇਖੇ ਨੇ, ਬੰਦਾ ਰਾਤ ਨੂੰ ਤਾਂ ਰਾਜਾ ਹੁੰਦਾ ਤੇ ਸਵੇਰੇ ਕੰਗਾਲ ਕੰਗਾਲ ਹੋਇਆ ਹੁੰਦਾ, ਬਿਲਕੁਲ ਨੰਗ ਹੋ ਜਾਂਦਾ। ਇਸ ਲਈ ਬੇਨਤੀ ਹੈ ਭਾਈ, ਗੁਰੂ ਦੀ ਨਜ਼ਰ ਚੰਗੀ ਹੈ ਤੇ ਸਤਿਗੁਰੂ ਕਹਿੰਦੇ ਕਰਵਟ ਦੇ ਦੇ, ਤੇ ਕਰਵਟ ਵੀ ਬੜੀ ਭੈੜੀ ਹੈ ਫਿਰ। ਇਸ ਲਈ ਸੇਵਾ ਕਰਿਆ ਕਰੀਏ ਉਹਦੇ ਭਾਣੇ ਤੋਂ ਡਰ ਕੇ, ਕਿਉਂਕਿ ਕੁਦਰਤ ਐਸੀ ਹੈ, ਸਮੇਂ ਨਾਲ ਕੁਝ ਵੀ ਕਿਸੇ ਨਾਲ ਵਾਪਰ ਸਕਦਾ, ਕਿਸੇ ਦੀ ਕੋਈ ਸ਼ਿਓਰਿਟੀ ਨਹੀਂ ਹੈ। ਚੱਲ ਰਹੇ ਹਾਂ ਬਸ ਫੋਕੇ ਮਾਣ ਤੇ ਮੈਂ ਆ, ਮੈਂ ਕਰਦਾ, ਮੈਂ ਕੀਤਾ। ਨਹੀਂ ਭਾਈ, ਤੇਰੇ ਤਾਂ ਸਵਾਸ ਤੇਰੇ ਨਹੀਂ, ਤੂੰ ਮਾਣ ਕਾਹਦਾ ਕਰ ਰਿਹਾ? ਤੇਰੀ ਜਿੰਦ ਤੇਰੀ ਨਹੀਂ, ਉਹ ਵੀ ਇੱਕ ਦਿਨ ਘਸ ਜਾਣੀ ਹੈ, ਖਤਮ ਹੋ ਜਾਣੀ ਹੈ, ਤੇਰੇ ਸਵਾਸ ਵੀ ਮੁੱਕ ਜਾਣੇ ਨੇ। ਪਰ ਚਰਨ ਕਮਲ ਗੁਰਦੇਵ ਪਿਆਰੇ, ਗੁਰੂ ਦੇ ਚਰਨਾਂ ਨਾਲ ਮੇਰੇ ਵਰਗਾ ਕਹਿ ਦਿੰਦਾ ਜੀ ਮੈਂ ਬੜਾ ਗੁਰੂ ਨਾਨਕ ਦਾ ਸਿੱਖ ਹਾਂ, ਕਦੇ ਗੁਰੂ ਨਾਨਕ ਦੇ ਦਰ ਦੀ ਸੇਵਾ ਨਹੀਂ ਕੀਤੀ, ਕਦੇ ਝਾੜੂ ਨਹੀਂ ਮਾਰਿਆ, ਕਦੇ ਪੋਚਾ ਨਹੀਂ ਮਾਰਿਆ, ਕਦੇ ਉੱਠ ਕੇ ਨਾਮ ਨਹੀਂ, ਬਿਨਾਂ ਮਤਲਬ ਦੇ ਕਦੇ ਨਾਮ ਨਹੀਂ ਜਪਿਆ। ਨਾਮ ਤਾਂ ਹਰ ਕੋਈ ਜਪਦਾ, ਪਰ ਮੇਰੇ ਵਰਗਾ ਬਿਨਾਂ ਮਤਲਬ ਤੋਂ ਕਦੇ ਨਾਮ ਨਹੀਂ ਜਪਦਾ। ਕਿਉਂ ਭਾਈ? ਜਿਹਨੇ ਸਭ ਕੁਝ ਦਿੱਤਾ ਹੈ, ਧੀਆਂ ਪੁੱਤਰ ਦਿੱਤੇ ਨੇ, ਐਸ਼ੋ ਵਰਜ ਦਿੱਤਾ ਹੈ, ਜਿਹਨੇ ਇਹ ਪੰਜ ਭੂਤ ਸਰੀਰ, ਸਭ ਤੋਂ ਵੱਡੀ ਗੱਲ ਜਿਹਨੇ 24,000 ਦਿਹਾੜੀ ਦੇ ਸਵਾਸ ਫ੍ਰੀ ਆਫ ਕੋਸਟ ਦਿੱਤੇ ਨੇ, ਕੋਈ ਮੁੱਲ ਨਹੀਂ ਸਵਾਸਾਂ ਦਾ ਲੈ ਰਿਹਾ, ਉਹਦਾ ਸ਼ੁਕਰਾਨਾ ਕਰ। ਉਹ ਘੱਟੋ ਘੱਟ ਨਹੀਂ ਕਿਸੇ ਦਾ ਸ਼ੁਕਰਾਨਾ ਕਰਨਾ, ਆਪਦੇ ਪੰਜ ਭੂਤਕ ਸਰੀਰ ਦਾ ਸ਼ੁਕਰਾਨਾ ਕਰ, ਕਿਉਂਕਿ ਜੇ ਭੈੜੀ ਰੋਗ ਕੈਂਸਰ ਵਰਗਾ ਲੱਗ ਜਾਏ ਤੇ ਸਾਰਾ ਕੁਝ ਦਾਅ ਤੇ ਵੀ ਲਾ ਦਿੰਦਾ ਮਨੁੱਖ ਬਚਣ ਵਾਸਤੇ। ਇਸ ਲਈ ਘੱਟੋ ਘੱਟ ਸਮਾਂ ਕੱਢਣਾ ਕਰਿਆ ਕਰੀਏ ਅੰਮ੍ਰਿਤ ਵੇਲੇ, ਗੁਰੂ ਦੇ ਹਾਜ਼ਰ ਹੋਇਆ ਕਰੀਏ ਤੇ ਸੇਵਾ ਬੰਦਗੀ ਸੇਵਾ ਸਿਮਰਨ ਕਰੀਏ। ਜਿਵੇਂ ਘਰ ਦੀ ਸਫਾਈ ਰੋਜ਼ਾਨਾ ਕਰਦੇ, ਮਨ ਦੀ ਸਫਾਈ ਵੀ ਰੋਜ਼ਾਨਾ ਕਰੀਏ ਗੁਰੂ ਘਰ ਆ ਕੇ। ਤੇ ਸਤਿਗੁਰੂ ਇਹੀ ਬਖਸ਼ਿਸ਼ ਕਰਦੇ ਨੇ, ਮੈਨੂੰ ਗੁਰੂ ਦੇ ਚਰਨ, ਗੁਰੂ ਦੇ ਬਚਨ ਬੜੇ ਪਿਆਰੇ ਲੱਗਦੇ ਨੇ।
ਪੂਜਹਿ ਸੰਤ ਹਰ ਪ੍ਰੀਤ ਪਿਆਰੇ ਰਹਾਉ।
ਪੂਜਹਿ ਸੰਤ, ਜਿਹੜੇ ਤੇਰੇ ਭਗਤ ਨੇ, ਉਹ ਤੈਨੂੰ ਪੂਜਣਾ ਭਾਵ ਤੇਰੀ ਗੱਲ ਨੂੰ ਸੁਣਦੇ ਨੇ, ਮੰਨਦੇ ਨੇ ਤੇ ਜ਼ਿੰਦਗੀ 'ਚ ਕਮਾਉਂਦੇ ਨੇ। ਪ੍ਰੀਤ ਪਿਆਰੇ ਉਹੀ ਕਮਾਉਂਦੇ ਨੇ ਜਿਹਨੂੰ ਤੇਰੇ ਚਰਨਾਂ ਨਾਲ ਪ੍ਰੀਤੀ ਬਣ ਜਾਂਦੀ ਹੈ, ਜਿਹਨੂੰ ਤੇਰੇ ਨਾਲ ਪ੍ਰੀਤੀ ਬਣ ਜਾਂਦੀ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ।
ਆਸਾ ਮਹੱਲਾ ਪੰਜਵਾਂ। ਸਾਧੂ ਸੰਗਤ ਤਰਿਆ ਸੰਸਾਰ।
ਸਾਧੂ ਕੈਸਾ ਹੈ? ਜਿਹਨੇ ਮਨ ਸਾਧ ਲਿਆ, ਜਿਹੜਾ ਪੰਜ ਚੋਰਾਂ ਤੋਂ ਉੱਪਰ ਉੱਠ ਗਿਆ, ਜਿਹੜਾ ਮਾਇਆ ਦੇ ਪ੍ਰਕੋਪ ਤੋਂ ਉੱਪਰ ਉੱਠ ਗਿਆ। ਲੇਲੇ ਭੇਡ ਵਾਲੀ ਗੱਲ ਨਹੀਂ ਉਹਦੀ, ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਰਾਮ ਕਬੀਰਾ ਏਕ ਭਏ ਕੋਈ ਨਾ ਸਕਿਆ ਪਛਾਨੀ। ਉਸ ਅਵਸਥਾ 'ਚ ਪਹੁੰਚ ਗਿਆ। ਕਹਿੰਦੇ ਸਾਧੂ ਸੰਗਤ, ਜਿਹੜਾ ਐਸਿਆਂ ਦੀ ਸੰਗਤ ਕਰੇਗਾ ਤਰਿਆ ਸੰਸਾਰ। ਕਿਉਂਕਿ ਲੋਹੇ 'ਚ ਐਡੀ ਸਮਰੱਥਾ ਨਹੀਂ ਵੀ ਸਮੁੰਦਰ ਪਾਰ ਕਰ ਜਾਏ। ਜਦੋਂ ਲੋਹਾ ਕਈ ਟਣਾ ਮੂੰਹੀ ਲੱਕੜ ਦਾ ਸੰਗ ਕਰਦਾ ਤਾਂ ਸਮੁੰਦਰ ਪਾਰ ਵੀ ਕਰ ਜਾਂਦਾ। ਸੱਪ ਵਿੱਚ ਐਡੀ ਸਮਰੱਥਾ ਨਹੀਂ ਆਪਣੇ ਸਰੀਰ ਨੂੰ ਠੰਡਕ ਦੇ ਦੇ, ਜਦ ਤੱਕ ਚੰਦਨ ਨਾਲ ਲਿਪਟਿਆ ਰਹਿੰਦਾ ਠੰਡਕ ਉਹਦੇ ਸਰੀਰ ਨੂੰ ਮਿਲਦੀ ਰਹਿੰਦੀ ਹੈ। ਜਿਹਨੂੰ ਸਤਿਗੁਰੂ ਦੀ ਸੰਗ ਬਾਣੀ ਨੇ ਬੜਾ ਪਿਆਰਾ ਪ੍ਰਮਾਣ ਵੀ ਕਿਹਾ, ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਇੰਨੀ ਉਹਦੀਆਂ ਰਾਤਾਂ ਠੰਡੀਆਂ ਨਹੀਂ, ਇੰਨੀ ਏਸੀ ਅੱਜ ਕੱਲ੍ਹ ਆਰਟੀਫਿਸ਼ੀਅਲ ਏਸੀ ਬਣੇ ਨੇ, ਏਅਰ ਕੰਡੀਸ਼ਨਰ, ਉਹ ਇੰਨੀ ਠੰਡਕ ਨਹੀਂ ਦਿੰਦੇ ਜਿੰਨਾ ਗੁਰੂ ਦੇ ਨਾਮ ਨੇ ਠੰਡਕ ਦੇਣੀ। ਕਿਉਂਕਿ ਆਰਟੀਫਿਸ਼ੀਅਲ ਏਅਰ ਕੰਡੀਸ਼ਨਰ ਜਿਹੜੇ ਨੇ ਉਹ ਸਰੀਰ ਨੂੰ ਠੰਡਕ ਜ਼ਰੂਰ ਦੇ ਸਕਦੇ ਨੇ, ਉਹਦੀਆਂ ਰਾਤਾਂ ਸਰੀਰ ਕੰਬਣ ਜ਼ਰੂਰ ਲਾ ਸਕਦੀਆਂ ਨੇ, ਪਰ ਮਨ ਦੀ ਠੰਡਕ ਇਹ ਨਹੀਂ ਦੇ ਸਕਦੀਆਂ। ਚੰਦਨ ਚੰਦ, ਇੰਨਾ ਚੰਦਰਮਾ ਠੰਡਾ ਨਹੀਂ, ਚੰਦਨ ਠੰਡਾ ਨਹੀਂ, ਨਾ ਸਰਦ ਰੁੱਤ। ਤੀਜਾ ਪ੍ਰਮਾਣ ਕਹਿੰਦਾ ਨਾ ਹੀ ਸਰਦ ਰੁੱਤ ਇੰਨੀ ਠੰਡੀ। ਸੀਤਲ ਥੀਵੈ ਨਾਨਕਾ ਜਪੰਦਰੋ ਹਰਨਾ। ਕਹਿੰਦੇ ਉਹ ਥਾਂ ਮਨ ਪਵਿੱਤਰ ਠੰਡਾ ਹੋ ਜਾਂਦਾ ਹੈ ਜਿਹੜਾ ਨਾਮ ਜਪਦਾ ਹੈ। ਨਾਮ ਕਦੋਂ ਜਪੇਗਾ? ਜਦੋਂ ਸੰਗਤ ਵਿੱਚ ਆਏਗਾ। ਜਿਵੇਂ ਸਤਿਗੁਰੂ ਕਹਿੰਦੇ ਨੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ, ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਾ ਰਹੀ ਜਾਇ ਤਰਣੀ। ਧਨਾਸਰੀ ਰਾਗ ਚ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਸਤ ਸੰਗਤ ਦੇ ਚਰਨੀ ਲਾ ਤਾਂ ਕਿ ਇਹ ਜਿਹੜੀ ਔਖੀ ਘੜੀ ਹੈ ਨਾ, ਔਖਾ ਕਲਯੁਗ ਦਾ ਸਮਾਂ ਭਿਆਨਕ, ਪੰਜਾਂ ਚੋਰਾਂ ਦਾ, ਤ੍ਰਿਸ਼ਨਾ, ਈਰਖਾ, ਦਵੈਸ, ਜੈਲਸੀ ਦਾ, ਇਹ ਨਦੀ ਰੂਪੀ ਛਲਾਂ ਤੋਂ ਬਚ ਸਕਾਂ। ਪਰ ਬਚੇਗਾ ਕਦੋਂ? ਸਾਧੂ ਸੰਗਤ ਤਰਿਆ ਸੰਸਾਰ, ਜਦੋਂ ਗੁਰੂ ਦੀ ਸੰਗਤ ਕਰੇਗਾ। ਇਸੇ ਲਈ ਬਾਰ-ਬਾਰ ਕਹਿੰਦੇ ਹੁੰਦੇ, ਭਾਈ ਅੰਮ੍ਰਿਤ ਵੇਲੇ ਸਾਂਭੋ, ਗੁਰੂ ਦੀ ਸੰਗਤ ਵਿੱਚ ਪਹੁੰਚੋ। ਮੇਰਾ ਕੋਈ ਫਾਇਦਾ ਨਹੀਂ, ਜਿਹੜਾ ਪਹੁੰਚੇਗਾ ਫਾਇਦਾ ਉਹਦਾ ਹੀ ਹੈ। ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਸੰਗਤ ਵਿੱਚ ਵਸਦਾ ਹੈ।
ਹਰ ਕਾ ਨਾਮ ਮਨ ਹੈ ਆਧਾਰ।
ਜਿਹੜਾ ਨਾਮ ਪਰਮਾਤਮਾ ਦਾ, ਹਰੀ ਦਾ ਹੈ, ਉਹਨੂੰ ਮਨ ਦਾ ਆਸਰਾ ਬਣਾ ਲੈ। ਕਹਿੰਦੇ ਜਦੋਂ ਮਨ ਦਾ ਆਸਰਾ ਬਣਾਏਗਾ, ਸਾਰੇ ਦੁੱਖ ਦਰਿੱਦਰ ਕਲੇਸ਼ ਖਤਮ ਹੋ ਜਾਣਗੇ।
ਚਰਨ ਕਮਲ ਗੁਰਦੇਵ ਪਿਆਰੇ, ਪੂਜੈ ਸੰਤ ਹਰ ਪ੍ਰੀਤ ਪਿਆਰੇ। ਰਹਾਉ।
ਕਹਿੰਦੇ ਹੁਣ ਮੈਨੂੰ ਗੁਰੂ ਦੇ ਚਰਨ ਪਿਆਰੇ ਲੱਗਦੇ ਨੇ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਗੁਰਦੇਵ ਸਖਾ ਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ। ਕਹਿੰਦੇ ਮੇਰੇ ਲਈ ਗੁਰੂ ਹੀ ਹੈ ਸਭ ਕੁਝ, ਮਾਂ ਵੀ, ਪਿਓ ਵੀ, ਬਾਪ ਵੀ, ਸਭ ਕੁਝ ਮੇਰੇ ਲਈ ਗੁਰੂ ਹੈ। ਔਰ ਗੁਰੂ ਦੇ ਆਸ਼ੇ ਤੇ ਚੱਲੇਗਾ ਤਾਂ ਹੈ ਨਾ। ਤੇ ਕਹਿੰਦੇ ਜਿਹੜੇ ਤੇਰੇ ਸੰਤ ਭਗਤ ਨੇ, ਉਹ ਸਿਰਫ ਤੇਰੇ ਨਾਲ ਪ੍ਰੀਤੀ ਕਰਦੇ ਨੇ, ਸੰਸਾਰਕ ਨਹੀਂ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਅਖੀਰਲੀ ਪੰਕਤੀ ਚ ਨਿਰਣਾ ਦਿੰਦੇ ਨੇ,
ਜਾ ਕੈ ਮਸਤਕ ਲਿਖਿਆ ਭਾਗ।
ਕਹਿੰਦੇ ਜਿਹਦੇ ਉਜਲੇ ਕਰਮ ਨੇ ਪੂਰਬਲੇ ਜਨਮਾਂ ਦੇ, ਜਿਹਨੂੰ ਸਤਿਗੁਰੂ ਦੀ ਬਾਣੀ ਨੇ ਗਵਾਹੀ ਵੀ ਦਿੱਤੀ, ਧੰਨ ਗੁਰੂ ਅਰਜਨ ਸਾਹਿਬ ਜੀ ਨੇ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨਾ ਸਹਾਈ। ਪੂਰਬਲੇ ਜਨਮਾਂ ਦਾ ਕੋਈ ਕਰਜ਼ਾ ਦੇਣ ਆਇਆ ਤੇ ਕੋਈ ਕਰਜ਼ਾ ਲੈਣ ਆਇਆ, ਕੋਈ ਇੱਜ਼ਤ ਬਣਾਉਣ ਆਇਆ ਤੇ ਕੋਈ ਇੱਜ਼ਤ ਗਵਾਉਣ ਆਇਆ। ਇਹ ਪੂਰਬਲੇ ਜਨਮਾਂ ਦਾ ਸੰਜੋਗ ਵਿਜੋਗ ਖੇਡ ਹੈ। ਤੇ ਸਤਿਗੁਰੂ ਕਹਿੰਦੇ ਨੇ, ਜਾ ਕੈ ਮਸਤਕ ਲਿਖਿਆ ਭਾਗ, ਜਿਹਦੇ ਪੂਰਬਲੇ ਜਨਮ ਦੇ ਕਰਮ ਉਜਲੇ ਨੇ, ਜਿਹਦੇ ਇਸ ਜਨਮ ਦੇ ਕਰਮ ਉਜਲੇ ਨੇ, ਉਹਦਾ ਭਾਗ ਉਜਲਾ, ਮਸਤਕ ਉਜਲਾ ਹੋ ਗਿਆ। ਕਹੋ ਨਾਨਕ ਤਾਕਾ ਥਿਰ ਸੁਹਾਗ। ਦਾਸ ਨਾਨਕ ਕਹਿੰਦਾ, ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਭਾਈ ਤਾਕਾ ਥਿਰ ਸੁਹਾਗ, ਉਹਦਾ ਜਿਹੜਾ ਸੁਹਾਗ ਭਾਵ ਨਿਰੰਕਾਰ ਹੈ, ਉਹਦੇ ਮਨ ਰੂਪ ਸੇਜ ਬੈਠ ਗਿਆ, ਵਿਰਾਜਮਾਨ ਹੋ ਗਿਆ। ਉਹ ਕਹਿੰਦਾ ਕਰਵਟ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਉਹਦੀ ਇਹ ਅਵਸਥਾ ਬਣ ਜਾਂਦੀ, ਮੇਰੇ ਸਤਿਗੁਰੂ ਤੇਰੀ ਕੰਡ ਮੈਨੂੰ ਚੰਗੀ ਨਹੀਂ, ਮੇਰੇ ਵੱਲ ਮੁਖ ਰੱਖ, ਮੁਖ ਰੱਖ, ਬਖਸ਼ਿਸ਼ ਨਾ ਹੀ ਕਰ ਪਾਵਾਂ, ਜੋ ਹੈ ਬਸ ਮੇਰੇ ਵੱਲ ਮੁਖ ਰੱਖ ਕੇ ਮੈਨੂੰ ਨਿਵਾਜਣਾ ਕਰ। ਇਹੀ ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਕਹਿੰਦੇ ਨੇ। ਕਹਿੰਦੇ ਜਿਹਨੇ ਗੁਰੂ ਦੇ ਕਿਰਪਾ ਨਾਲ ਸੰਗਤ ਮਾਣੀ, ਸੰਗਤ ਦੇ ਨਾਲ ਭਾਗ ਉਜਲੇ ਹੋਏ, ਇੰਜ ਸਮਝੋ ਉਹਦੇ ਹਿਰਦੇ ਵਿੱਚ ਨਿਰੰਕਾਰ ਦੇ ਨਾਮ ਦਾ ਵਾਸਾ ਹੋ ਗਿਆ ਤੇ ਉਹ ਅਟਲ ਸੁਹਾਗ ਵਾਲਾ ਬਣ ਗਿਆ। ਸੁਹਾਗ ਭਾਵ ਜਿਹੜਾ ਪਤੀ ਜਿਉਂਦਾ ਹੋਵੇ ਉਹਨੂੰ ਸੁਹਾਗਵਤੀ ਕਿਹਾ ਜਾਂਦਾ ਹੈ। ਬਾਣੀ ਵਿੱਚ ਸੰਪੂਰਨ ਮਨੁੱਖ ਜਾਤ ਨੂੰ, ਚਾਹੇ ਉਹ ਇਸਤਰੀ ਜਾਮਾ ਹੈ ਚਾਹੇ ਪੁਰਸ਼ ਜਾਮਾ ਹੈ, ਤੇ ਸਤਿਗੁਰਾਂ ਨੇ ਇਸਤਰੀ ਤੁਲ ਜਾਣਿਆ। ਕਹਿੰਦੇ ਭਾਈ ਤੂੰ ਵੀ ਸੁਹਾਗ ਵਾਲਾ ਭਾਵ ਖਸਮ ਪਤੀ ਵਾਲਾ ਪ੍ਰਮਾਤਮਾ ਦਾ ਅਨੰਨ ਸੇਵਕ ਬਣ ਗਿਆ। ਪਰ ਸ਼ਰਤ ਕਦੋਂ? ਜਦੋਂ ਗੁਰੂ ਦੀ ਸੰਗਤ ਮਾਣੀ, ਜਦੋਂ ਗੁਰੂ ਦੀ ਸੇਵਾ ਕੀਤੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣਾ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।